ਜੋ ਆਪ ਸਰਕਾਰ ਵੱਲੋਂ ਨਸ਼ਿਆਂ ਦਾ ਲਕ ਤੋੜਨ ਵਾਸਤੇ ਯੋਧ ਨਸ਼ਾ ਵਿਰੋਧ ਮੁਹਿੰਮ ਚਲਾਈ ਹੋਈ ਹੈ ਇਹ ਮੁਹਿੰਮ ਇੱਕ ਮਾਰਚ ਤੋਂ ਲਗਾਤਾਰ ਚੱਲ ਰਹੀ ਹੈ ਇਸੇ ਕਰੀਦੇ ਵਿੱਚ ਅਸੀਂ ਇਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰिवेंशन ਉੱਤੇ ਜ਼ੋਰ ਪਾ ਰਹੇ ਇਨਫੋਰਸਮੈਂਟ ਦੇ ਤਹਿਤ ਅਸਵੇਲੇ ਅਸੀਂ ਕੋਈ 3700 ਐਫ ਆਈ ਆਰ ਦਰਜ ਕੀਤੀਆਂ ਨੇ ਜਿਦੇ ਵਿੱਚ ਕਪੇਬਰ 6000 ਜਿਹੜੇ ਨਸ਼ੇ ਦੇ ਵਪਾਰੀ ਨੇ ਉਹਨਾਂ ਨੂੰ ਫੜਿਆ ਦੇ 그룹 ਐਕਸ਼ਨ ਲੈ ਰਹੇ ਹੈ ਡੀਪੀਐਸ ਐਕਟ ਦੇ ਤਹਿਤ ਡੀ ਐਡਿਕਸ਼ਨ ਦੇ ਵਿੱਚ ਅਸੀਂ ਹੈਲਪ ਕਰਦੇ ਹਾਂ ਜਿਹੜੇ ਨਸ਼ੇ ਦੇ ਮਰੀਜ਼ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਤੱਕ ਲੈ ਕੇ ਜਾਇਆ ਜਾਏ ਉਹਨਾਂ ਦਾ ਇਲਾਜ ਕਰਵਾਇਆ ਜਾਏ ਅਤੇ ਪ੍ਰिवेंशन ਸਟ੍ਰੈਟਜੀ ਦੇ ਤਹਿਤ ਅਸੀਂ ਲੋਕਾਂ ਦੇ ਨਾਲ ਜਿਹੜਾ ਸੰਪਰਕ ਵਧਾ ਰਹੇ ਹਾਂ ਸੰਪਰਕ ਪ੍ਰੋਗਰਾਮ ਅਗਲਗ ਜਗ੍ਹਾ ਲਗਲਗ ਜ਼ਿਲ੍ਹੇ ਦੇ ਵਿੱਚ ਉਲੀਕੇ ਜਾਂਦੇ ਨੇ ਉਸੇ ਕੜੀ ਦੇ ਵਿੱਚ ਅਸੀਂ ਸੰਪਰਕ ਪ੍ਰੋਗਰਾਮ ਰੱਖਿਆ ਸੀਗਾ ਰੁੜਕਾ ਕਲਾ ਪਿੰਡ ਦੇ ਵਿੱਚ ਇੱਕ ਬਹੁਤ ਹੀ ਗਾਂਬਦੂ ਪਿੰਡ ਹੈ ਜਿੱਥੇ ਸਪੋਰਟਸ ਐਕਟੀਵਿਟੀਆਂ ਔਰ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਆਂ ਨਾਲ ਜੋੜਿਆ ਜਾ ਰਿਹਾ ਹੈ ਜਿੱਥੇ ਕਾਫੀ ਪੰਚ ਸਰਪੰਚ ਬੜੀ ਅੱਛੀ ਗੱਲਬਾਤ ਕੀਤੀ ਬੜੇ ਅੱਛੇ ਵਿਚਾਰ ਵਟਾਂਦਲੇ ਕੀਤੇ ਗਏ ਕਿ ਇਹਦੇ ਨਸ਼ਿਆਂ ਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ ਤੇ ਪੰਜਾਬ ਸਰਕਾਰ ਪਰ ਕਲੀਮ ਮੁਹਿੰਮ ਚਲਾਈ ਜਾ ਰਹੀ ਹੈ ਜਿਹੜਾ ਇੱਕ ਸਰਕਾਰ ਵੱਲੋਂ ਨੰਬਰ ਲਿਆਂਦਾ ਕੀਤਾ ਹੈ ਜਿਸ ਦੇ ਵਿੱਚ ਪਹਿਲਾਂ ਇੱਕ ਲੋਕਾਂ ਦੇ ਵਿੱਚ ਡਰ ਬਣਿਆ ਰਹਿੰਦਾ ਸੀਗਾ ਕਿ ਸ਼ਾਇਦ ਸਾਡੀ ਆਈਡੈਂਟੀਟੀ ਸ਼ੋ ਨਾ ਹੋ ਜਵੇ ਜੀ ਉਹਨਾਂ ਲਈ ਕੋਈ ਅਪੀਲ ਕੋਈ ਮੈਸੇਜ ਆ ਜਾਵੇ ਪੱਤਰਕ। ਪੰਜਾਬ ਸਰਕਾਰ ਨੇ ਸੇਫ ਪੰਜਾਬ ਤਹਿਤ ਇੱਕ ਹੈਲਪਲਾਈਨ ਜਾਰੀ ਕੀਤੀ ਹੈ ਜਿਹਦਾ ਨੰਬਰ ਹੈ 9779 100200 ਦੁਬਾਰਾ ਦੱਸਦੇ ਹਾਂ 9779 100200 ਇਹ ਜਿਹੜੀ ਹੈਲਪਲਾਈਨ ਹੈ ਉਹਦੇ ਉੱਤੇ ਕੋਈ ਵੀ ਕੋਈ ਵੀ ਹੈਲੋ ਪੀਜ ਕੇ ਅਗੇ ਡ੍ਰੌਪਡਾਉਨ ਖੁੱਲਦਾ ਹੈ ਉਹਦੇ ਉੱਤੇ ਆਪਣੀ ਕੰਪਲੇਂਟ ਜਾਂ ਅਗਰ ਉਹਨੂੰ ਡੀ ਐਡਿਕਸ਼ਨ ਫੈਸਿਲਿਟੀ ਦੀ ਰਿਕੁਆਇਰਮੈਂਟ ਹੈ ਉਹਦੇ ਬਾਰੇ ਜਾਂ ਉਹ ਆਪਣੇ ਏਰੀਆ ਦੇ ਵਿੱਚ ਡਰਗ ਅਵੇਅਰਨੈਸ ਪ੍ਰਤੀ ਕੋਈ ਕੈਂਪੇਨ ਲਗਾਉਣਾ ਚਾਹੁੰਦਾ ਹੈ ਜਾਂ ਕੋਈ ਕੈਂਪ ਲਗਾਉਣਾ ਚਾਹੁੰਦਾ ਹੈ ਉਹਦੇ ਬਾਰੇ ਇਨਫੋਰਮੇਸ਼ਨ ਜਾਂ ਜਾਣਕਾਰੀ ਦੇ ਸਕਦਾ ਹੈ ਇਹਦੇ ਵਿੱਚ ਸਰਕਾਰ ਵੱਲੋਂ ਇੱਕ ਕਮਿਟਮੈਂਟ ਹੈ ਕਿ ਇਹਦੇ ਪੱਕੀ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ ਉਹ ਸੈਂਟਰ ਦੀ ਆਇਡੈਂਟੀਟੀ ਨੂੰ ਸੀਕਰਟ ਰੱਖਿਆ ਜਾਂਦਾ ਹੈ इवन ਜਿਹੜੇ ਕੰਟਰੋਲ ਦੇ ਉੱਤੇ ਇਹ ਕੰਪਲੇਂਟ ਵੀ ਜਾਂਦੀ ਹੈ ਉਸ ਕੰਟਰੋਲ ਨੂੰ ਰੂਮ ਨੂੰ ਵੀ ਨਹੀਂ ਪਤਾ ਕਿ ਇਹ ਕਿਹੜੀ ਕੰਪਲੇਂਟ ਹੈ ਕਿਹੜੇ ਨੰਬਰ ਵੱਲੋਂ ਜਨਰੇਟ ਹੋਈ ਇਹਦੇ ਉੱਤੇ ਜਿਹੜੀ ਐਸਓਪੀ ਬਣੀ ਹੋਈ ਹੈ ਉਹ ਸਾਰੇ ਨੂੰ ਸਰਕੂਲੇਟ ਕੀਤੀ ਹੈ ਐਸਓਪੀ ਦੇ ਤਹਿਤ ਇਹ ਕੰਪਲੇਂਟ ਮੈਕਸਿਮਮ 15 ਦਿਨ ਤੱਕ ਖੁੱਲੀ ਰਹਿ ਸਕਦੀ ਹੈ 15ਵੇਂ ਦਿਨ ਤੱਕ ਇਸ ਕੰਪਲੇਂਟ ਨੂੰ ਬੰਦ ਹੀ ਕਰਨਾ ਹੋਵੇਗਾ ਇਦੇ ਉੱਤੇ ਬੰਦੀ ਕਾਰਵਾਈ ਕਰਕੇ ਫਿਰ ਸੀਪੀ ਸਾਹਿਬ ਜਾਂ ਐਸਐਸਪੀ ਸਾਹਿਬ ਵੱਲੋਂ ਜਿਹੜੀ ਕਾਰਵਾਈ ਹੁੰਦੀ ਹੈ ਉਹਨੂੰ ਵੀ ਐਵੈਲੂਏਟ ਕਰਕੇ ਵਾਪਸ ਕੰਟਰੋਲ ਤੇ ਭੇਜੀ ਜਾਂਦੀ ਹੈ ਇਨਫੋਰਮੇਸ਼ਨ ਉਹ ਫਿਰ ਜਦੋਂ ਅਸੀਂ ਕੰਪਲੇਂਟ ক্লোਜ਼ ਕਰਦੇ ਹਾਂ ਜਿਹੜੇ ਬੰਦੇ ਵੱਲੋਂ ਕੰਪਲੇਂਟ ਜਨਰੇਟ ਹੁੰਦੀ ਹੈ ਉਹਨੂੰ ਇੱਕ ਉਹਦੇ ਉੱਤੇ ਐਕਸ਼ਨ ਟੇਕਨ ਬਾਰੇ ਇੱਕ SMS ਚਲਾ ਜਾਂਦਾ ਹੈ ਉਹਨੂੰ ਸੰਤੁਸ਼ਟੀ ਹੋ ਜਾਂਦੀ ਹੈ ਕਿ ਮੈਂ ਜੋ ਇਨਫੋਰਮੇਸ਼ਨ ਦਿੱਤੀ ਸੀ ਉਹਦੇ ਉੱਤੇ ਸਰਕਾਰ ਵੱਲੋਂ ਕੰਦੀ ਕਾਰਵਾਈ ਕੀਤੀ ਗਈ ਹੈ ਸਭ ਹੁਣ ਤੱਕ ਕਿੰਨੇ ਕੁੰਡੇ ਦਾ ਹੁਣ ਤੱਕ 5000 ਤੋਂ ਜ਼ਿਆਦਾ ਕੰਪਲੇਂਟ ਇਸ ਹੈਲਪਲਾਈਨ ਤੇ ਆ ਚੁੱਕੀਆਂ ਨੇ ਲੋਕਾਂ ਨੇ ਬਹੁਤ ਵਧੀਆ ਅੰਧਾਰਾ ਦਿੱਤਾ ਹੈ ਲੋਕਾਂ ਨੇ ਸਰਕਾਰ ਦੇ ਜਿਹੜੀ ਐਫਰਟ ਹੈ ਉਹ ਉਹਨਾਂ ਜੁੜਨ ਦੀ ਕੋਸ਼ਿਸ਼ ਕੀਤੀ ਹੈ ਲੋਕ ਵੀ ਇਹ ਜਿਹੜੇ ਨਸ਼ਿਆਂ ਦੀ ਪ੍ਰੋਬਲਮ ਹੈ ਤੋਂ ਬਹੁਤ ਜ਼ਿਆਦਾ ਤੰਗੜੇ ਉਹਨਾਂ 5000 ਜ਼ਿਆਦਾ ਕੰਪਲੇਂਟਾਂ ਦੇ ਉੱਤੋਂ ਤਕਰੀਬਨ 150 ਐਫਆਈਆਰ ਦਰਜ ਹੋ ਚੁੱਕੇ ਨੇ ਉਹ ਬੰਦੇ ਫੜੇ ਜਾ ਚੁੱਕੇ ਨੇ ਜਿਹੜੇ ਨਸ਼ੇ ਦੇ ਸਮਗਲਰ ਸੀਗੇ ਜਾਂ ਜਿੰਨਾ ਦੇ ਬਾਰੇ ਨਸ਼ਾ ਵੇਚਣ ਬਾਰੇ ਕੋਈ ਖਬਰ ਉਹ ਸੈਪਨ ਹੈਲਪ ਲਾਈਨ ਤੇ ਲੋੜ ਕਿੰਦੀ ਸਰਪਬਲਿਕ ਦਾ ਸਹਿਯੋਗ ਕਿ ਹੋ ਜਾ ਮਿਲ ਰਿਹਾ ਜੀ ਪਬਲਿਕ ਦਾ ਸਹਿਯੋਗ ਬਹੁਤ ਅੱਛਾ ਹੈ ਤੁਸੀਂ ਦੇਖਿਆ ਹੈ ਹੁਣੇ ਆ ਸੰਪਰਕ ਕਾਰਜਕ੍ਰਮ ਅਸੀਂ ਹੁਣੇ ਕੀਤਾ ਹੈ ਇਹ ਦੂਜਾ ਕਾਰਜਕ੍ਰਮ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚ ਕਰਕੇ ਆਟੇ ਆ ਔਰ ਲੋਕ ਪੰਚ ਸਰਪੰਚ ਐਨ ਜੀਓਜ਼ ਆ ਯੂਥ ਫੁੱਟਬਾਲ ਕਲੱਬ ਉਸੀਂ ਦੇਖਿਆ ਕਿੰਦਾ ਇਹਨਾਂ ਨੇ ਸਾਡਾ ਸਾਥ ਦਿੱਤਾ ਇਸ ਪ੍ਰੋਗਰਾਮ ਨੂੰ ਕੰਡਕਟ ਕਰਨ ਵਾਸਤੇ ਉਹਨਾਂ ਦੇ ਬੱਚਿਆਂ ਨੇ ਕਿੱਡਾ ਵਧੀਆ ਇੱਕ ਨੁੱਕੜ ਨਾਟਕ ਪੇਸ਼ ਕੀਤਾ ਪਬਲਿਕ ਬਹੁਤ ਜ਼ਿਆਦਾ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਮਾਇਨ ਦੇ ਨਾਲ ਸਰ ਕੋਈ ਮੈਸੇਜ ਮੈਂ ਮੈਸੇਜ ਇਹੋ ਹੀ ਦੇਣਾ ਚਾਹਾਂਗਾ ਕਿ ਜਿਹੜੇ ਡਰੱਗਸ ਨੇ ਇਹਨਾਂ ਤੋਂ ਬਚਿਆ ਜਾਵੇ ਆਪਣੇ ਬੱਚਿਆਂ ਦੇ ਨੂੰ ਵੀ ਥੋੜਾ ਜਿਹਾ ਤੁਸੀਂ ਗਾਈਡ ਕਰੋ ਉਹਨਾਂ ਨੂੰ ਅਵੇਅਰ ਕਰੋ ਕਿ ਨਸ਼ਾ ਮਾੜੀ ਚੀਜ਼ ਨੇ ਜੇ ਕਿਤੇ ਕੋਈ ਨਸ਼ਾ ਵੇਚਦਾ ਜਾਂ ਕੋਈ ਗੱਤ ਕੰਮ ਕਰਦਾ ਤੁਹਾਨੂੰ ਨਜ਼ਰ ਆਉਂਦਾ ਜਾਂ ਇਨਫੋਰਮੇਸ਼ਨ ਦੀ ਹੈ